ਬੀਤੀ ਸ਼ਾਮ ਕਰੀਬ ਸਾਢੇ ਪੰਜ ਵਜੇ ਖੰਨਾ ਨਵਾਂਸ਼ਹਿਰ ਰੋਡ ਤੇ ਸਥਿਤ ਪਿੰਡ ਉਟਾਲਾ ਦੇ ਵਿੱਚ ਪਿੰਡ ਦੇ ਮੋੜ ਤੇ ਕੋਲੇ ਦੇ ਨਾਲ ਭਰੇ ਹੋਏ ਟਰਾਲੇ ਅੱਗੇ ਕਾਰ ਆ ਗਈ ਹੈ, ਜਿਸ ਕਾਰਨ ਕਿ ਟਰਾਲਾ ਚਾਲਕ ਟਰੱਕ ਦਾ ਸੰਤੁਲਨ ਖੋ ਬੈਠਿਆ ਤੇ ਟਰਾਲਾ ਸੜਕ ਤੇ ਹੀ ਪਲਟ ਗਿਆ। ਹਾਲਾਂਕਿ ਟਰਾਲੇ ਦੇ ਨਾਲ ਕਾਰ ਦੀ ਮਾਮੂਲੀ ਜਿਹੀ ਟੱਕਰ ਹੋਈ ਹੈ। ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਤਾਂ ਬਚਾ ਰਹਿ ਗਿਆ, ਪਰ ਹਾਦਸਾ ਹੋਣ ਤੋਂ ਬਾਅਦ ਖੰਨਾ ਨਵਾਂਸ਼ਹਿਰ ਰੋਡ ਤੇ ਲੰਮਾ ਜਾਮ ਲੱਗ ਗਿਆ ਤੇ ਵਾਹਨਾਂ ਦੀਆਂ ਲੰਬੀਆਂ ਲੰਬੀਆਂ ਕਤਾਰਾਂ ਲੱਗ ਗਈਆਂ।
ਕੀ ਘਟਨਾ ਹੋਈ ਹੈ ਜੀ?
ਇਹ ਘਟਨਾ ਇਹ ਆਪਣੇ ਪਿੰਡ ਦੇ ਆਪਣੇ ਘਰ ਭਾਈਚਾਰੇ ਚੋਂ ਨੇ, ਘਰਾਂ ਚੋਂ। ਇਹ ਸਮਰਾਲੇ ਤੋਂ ਆ ਰਹੇ ਸੀਗੇ ਫੈਮਿਲੀ ਦੇ ਨਾਲ, ਤੇ ਆਉਂਦੇ ਤੇ ਇਹਨਾਂ ਨੇ ਇੱਥੋਂ ਭੜੀ ਨੂੰ ਭੜੀ ਵਾਲੇ ਰੋਡ ਤੇ ਮੁੜਨਾ ਸੀ ਮੱਲ ਮਾਜਰੇ ਵੱਲ ਨੂੰ, ਤੇ ਇੰਡੀਕੇਟਰ ਲਾਇਆ ਸੀ, ਸਲੋ ਸੀ ਗੱਡੀ, ਹੌਲੀ ਆਰਾਮ ਨਾਲ ਆ ਰਹੇ ਸੀ, ਤੇ ਇਹ ਕੋਲੇ ਦੀ ਗੱਡੀ ਭਰੀ ਹੋਈ ਓਵਰਲੋਡ ਹੋ ਰਹੀ ਸੀ, ਆ ਰਹੀ ਸੀ, ਓਵਰ ਸਪੀਡ ਸੀ। ਤੇ ਮੋੜ ਤੇ ਜਦੋਂ ਇਹਨਾਂ ਨੇ ਦੇਖਿਆ ਵੀ ਗੱਡੀ ਕੰਟਰੋਲ ਤੋਂ ਬਾਹਰ ਆ ਉਹਦੇ ਡਰਾਈਵਰ ਦੇ, ਇਹਨਾਂ ਨੇ ਆਪਣੀ ਬਚਾਅ ਕਰਨ ਖਾਤਰ ਗੱਡੀ ਆਪਣੀ ਸਾਈਡ ਤੇ ਨੂੰ ਮੋੜ ਵੱਟਤੀ ਕੱਚੇ ਦੇ ਵਿੱਚ, ਤੇ ਜਾਨੂੰ ਇਹਨਾਂ ਦੇ ਕੋਲ ਹੀ ਆ ਕੇ ਗੱਡੀ ਟਰਾਲਾ ਪਲਟ ਗਿਆ।
ਇਹ ਹਾਦਸਾ ਕਿੱਥੇ ਕੁ ਨੂੰ ਹੋਇਆ ਜੀ?
ਇਹ ਉਟਾਲਾ ਪਿੰਡ ਆ ਜੀ, ਮੰਨ ਲਓ ਭੜੀ ਰੋਡ ਤੇ ਮੁੜਨ ਤੋਂ ਥੋੜਾ ਜਿਹਾ ਪਿੱਛੇ ਆ।
ਕੀ ਘਟਨਾ ਹੋਈ ਹੈ ਜੀ?
ਘਟਨਾ ਇਹ ਗੱਡੀ ਮੇਰਾ ਭਰਾ ਚਲਾਉਂਦਾ ਸੀਗਾ ਜੀ, ਪਰਿਵਾਰ ਉਹਦਾ ਵਿੱਚ ਸੀਗਾ ਜੀ।
ਇਹ ਕੌਣ ਕੌਣ ਸੀ ਉਹਦੇ ਵਿੱਚ?
ਉਹਦੇ ਵਿੱਚ ਇੱਕ ਉਹਦੀ ਮਿਸਿਸ ਸੀਗੀ, ਇੱਕ ਸਾਡੀ ਭੈਣ ਸੀਗੀ ਜੀ। ਤੇ ਉਹ ਗੱਡੀ ਇਹਨਾਂ ਨੇ ਜਦੋਂ ਮੋੜ ਤੋਂ ਉਹਨੇ ਉਨੀ ਸਪੀਡ ਨਾਲ ਮੋੜੀ, ਵਾਧੂ ਲੋਡ ਸੀਗਾ ਉਹਦੇ ਤੇ, ਤੇ ਕੋਲਾ ਜਦੋਂ ਲੋਡ ਮਾਰਿਆ ਜੀ, ਝੋਲਾ ਮਾਰਿਆ, ਉਧਰੋਂ ਕੋਲਾ ਖਿੰਡਦਾ ਦੇਖ ਕੇ ਇਹਨੇ ਕਿਹਾ ਵੀ ਗੱਡੀ ਮੇਰੇ ਉੱਤੇ ਪਲਟ ਗਈ। ਇਹਨੇ ਆਪਣੇ ਟੱਬਰ ਨੂੰ ਕਿਹਾ ਵੀ ਮੀ- ਆਪਣਾ ਵੀ ਆਪਾਂ ਗਏ, ਤੇ ਉਹ ਇੰਨੇ ਨੂੰ ਇਹ- ਇਹਨੇ ਗੱਡੀ ਥੱਲੇ ਕੱਟਤੀ ਜਮਾਂ ਹੀ, ਤੇ ਆ ਕੇ ਗੱਡੀ ਇਹਦੇ ਜਮਾਂ ਹੀ ਨਾਲ ਉਹਦੇ ਇੰਜਣ ਤੇ ਕੋਲਾ ਸਾਰਾ ਡਿੱਗਿਆ, ਤੇ ਉਹਦਾ ਰੇਡੀਏਟਰ, ਬੰਪਰ ਤੇ ਇੰਜਣ ਦਾ ਕਾਫੀ ਨੁਕਸਾਨ ਹੋਇਆ। ਅਸੀਂ ਫੋਨ ਮਾਰ ਕੇ ਆ ਜਿਹੜਾ ਪੁਲਿਸ ਵਾਲਿਆਂ ਨੂੰ ਬੁਲਾ ਲਿਆ, ਤੇ ਪੁਲਿਸ ਪ੍ਰਸ਼ਾਸਨ ਕਹਿੰਦਾ ਵੀ ਆਪਣੀ ਜਿਹੜੀ ਉਹਨਾਂ ਨੂੰ ਸਾਡੀ ਮੰਗ ਇਹੀ ਹੈ, ਮੰਗ ਇਹੀ ਹੈ ਵੀ ਉਹ ਤੇ ਕਾਰਵਾਈ ਕੀਤੀ ਜਾਵੇ, ਜਿਹੜਾ ਸਾਡਾ ਨੁਕਸਾਨ ਹੈ ਇਹਦੇ ਬਾਰੇ ਸੋਚਣ ਵੀ ਹੁਣ ਕਿਵੇਂ- ਕੀ ਹੋਣਾ ਜੀ ਇਹਦਾ।
ਕੀ ਮੰਗ ਮੰਗ ਕੀ ਕਰਦੇ?
ਮੈਂ ਸਮਰਾਲੇ ਤੋਂ ਆ ਰਿਹਾ ਸੀ, ਜਦੋਂ ਇੱਥੇ ਮੈਂ ਦੇਖਿਆ ਉਟਾਲਾ ਪਿੰਡ ਦੇ ਵਿੱਚ ਆ ਕੇ ਤਾਂ ਉਧਰੋਂ ਗੱਡੀ ਟਰਨ ਮਾਰ ਰਹੀ ਸੀ ਕੋਲੇ ਦੀ ਓਵਰਲੋਡ ਬਹੁਤ ਜ਼ਿਆਦਾ ਸਪੀਡ ਨਾਲ। ਜਦੋਂ ਉੱਪਰੋਂ ਕੋਲਾ ਜਦੋਂ ਉਹਨੇ ਟਰਨ ਮਾਰੀ ਇੱਧਰ ਸਮਰਾਲੇ ਵੱਲ ਨੂੰ ਤਾਂ ਕੋਲਾ ਉੱਪਰੋਂ ਖਿਲ ਰਿਹਾ ਸੀ।
ਕੋਲਾ ਉੱਤੇ ਖਿੜਦਾ ਹੁੰਦਾ ਪਿੱਛੋਂ।
ਮੈਂ ਮੈਂ ਕਿਹਾ ਵੀ ਆਪਣੇ ਉੱਪਰ ਗੱਡੀ ਗਿਰ ਗਈ, ਤਾਂ ਮੇਰੇ ਨਾਲ ਘ- ਘਰ ਦੇ ਬੈਠੇ ਸੀ ਪਿੱਛੇ, ਉਹਨਾਂ ਨੇ ਰੌਲਾ ਪਾਤਾ। ਜਦੋਂ ਮੈਂ ਇੱਥੇ ਅਸੀਂ ਤਿੰਨ ਜਾਣੇ ਸੀਗੇ।
ਕਿੰਨੇ ਜਾਣੇ ਸੀਗੇ ਜਦੋਂ ਤੁਹਾਡੇ?
ਸਮ- ਸਾਡੇ ਕੋਲ
ਵਾਹਨ ਕਿਹੜਾ ਸੀ ਤੁਹਾਡੇ ਕੋਲ ਜੀ?
ਗੱਡੀ ਆਪਣੀ ਐਕਸਪ੍ਰੈਸ।
ਗੱਡੀ ਹੈ ਐਸਪ੍ਰੈਸੋ ਐਸਪ੍ਰੈਸੋ ਮਾਰੂਤੀ। ਤੇ ਜਦੋਂ ਇਹ ਗਿਰਨ ਲੱਗਿਆ ਤਾਂ ਮੈਂ ਕਿਹਾ ਵੀ ਆਪਾਂ ਗਏ, ਉੱਚੀ ਦੇ ਕੇ ਕਿਹਾ ਤਾਂ ਉਹਨਾਂ ਨੇ ਰੌਲਾ ਪਾਤਾ, ਮੈਨੂੰ ਮੌਕਾ ਨਹੀਂ ਮਿਲਿਆ, ਫਿਰ ਮੈਂ ਬ੍ਰੇਕ ਮਾਰਤੇ, ਹੌਲੀ ਜਾ ਰਹੀ, ਮੇਰੇ ਅੱਗੇ ਟਰਾਲੀ ਆ ਰਹੀ, ਮੈਂ ਮੁੜਨਾ ਸੀ ਤੇ ਮੈਂ ਇੰਡੀਕੇਟਰ ਲਾਇਆ ਸੀ।
ਇਹਨੇ ਗੱਡੀ ਹੌਲੀ ਸੀ, ਹੌਲੀ ਮੁੜਨਾ ਸੀ ਇਹਨਾਂ ਨੇ, ਮੁੜਨਾ ਸੀ।